ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਜਦ ਮੈਂ ਮੱਛੀ ਲੈਣ ਲੱਗੀ, ਜਦ ਮੈਂ ਮੱਛੀ ਲੈਣ ਲੱਗੀ, ਆਨੇ ਨਿਕਲੇ ਚਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਜਦ ਮੈਂ ਮੱਛੀ ਕੱਟਣ ਲੱਗੀ, ਜਦ ਮੈਂ ਮੱਛੀ ਕੱਟਣ ਲੱਗੀ, ਟੋਟੇ ਹੋਏ ਚਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਜਦ ਮੈਂ ਮੱਛੀ ਧੋਣ ਲੱਗੀ, ਜਦ ਮੈਂ ਮੱਛੀ ਧੋਣ ਲੱਗੀ, ਪਾਣੀ ਹੋਇਆ ਲਾਲ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਜਦ ਮੈਂ ਮੱਛੀ ਪਕਾਉਣ ਲੱਗੀ, ਜਦ ਮੈਂ ਮੱਛੀ ਪਕਾਉਣ ਲੱਗੀ, ਮੁਸ਼ਕ ਉੱਡਿਆ ਬਾਜ਼ਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਨੱਠੀ ਨੱਠੀ ਨਣਦੀ ਸੱਸ ਕੋਲ ਜਾਂਦੀ ਆ, ਨੱਠੀ ਨੱਠੀ ਨਣਦੀ ਸੱਸ ਕੋਲ ਜਾਂਦੀ ਆ, ਮਾਏ ਭਾਬੋ ਨੂੰ ਮਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਕਿਵੇਂ ਮਾਰਾਂ ਨੀ ਧੀਏ ਮੇਰੀਏ, ਪਾਣੀ ਪੀਤਾ ਵਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਨੱਠੀ ਨੱਠੀ ਨਣਦੀ ਜੇਠ ਕੋਲ ਜਾਂਦੀ ਆ, ਨੱਠੀ ਨੱਠੀ ਨਣਦੀ ਜੇਠ ਕੋਲ ਜਾਂਦੀ ਆ, ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਜੰਝ ਚੜ੍ਹਿਆ ਸੀ ਨਾਲ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ।
ਨੱਠੀ ਨੱਠੀ ਨਣਦੀ ਕੰਤ ਕੋਲ ਜਾਂਦੀ ਆ, ਨੱਠੀ ਨੱਠੀ ਨਣਦੀ ਕੰਤ ਕੋਲ ਜਾਂਦੀ ਆ, ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਲਾਵਾਂ ਲਈਆਂ ਚਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਸਿੱਖਿਆ ਸਿਖਾਇਆ ਮਾਰਨ ਲੱਗਿਆ, ਸਿੱਖਿਆ ਸਿਖਾਇਆ ਮਾਰਨ ਲੱਗਿਆ, ਨਿਕਲ ਜਾ ਘਰ ਦੀ ਨਾਰ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਜਦ ਮੱਛੀ ਨੂੰ ਤੜਕਣ ਲੱਗਿਆ, ਜਦ ਮੱਛੀ ਨੂੰ ਤੜਕਣ ਲੱਗਿਆ, ਜਲ ਗਏ ਮੁੱਛ ਦੇ ਵਾਲ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ। ਕੋਠੇ ਚੜ੍ਹ ਕੇ ਵਾਜਾਂ ਮਾਰੇ, ਕੋਠੇ ਚੜ੍ਹ ਕੇ ਵਾਜਾਂ ਮਾਰੇ, ਮੁੜਿਆ ਘਰ ਦੀ ਨਾਰੇ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ, ਮੱਛੀ ਵਿਕਣੀ ਆਈ ਕਰਾਰੀ ਮੱਛੀ ਆ, ਸ਼ਾਵਾ ਕਰਾਰੀ ਮੱਛੀ ਆ।